ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਬਸ ਅੱਜ ਸੈਟਰਡੇ ਦਾ ਦਿਨ ਹੈ ਤੇ ਅੱਜ ਮੈਂ ਸੋਚਿਆ ਸੀ ਅੱਜ ਮੈਂ ਘਰੇ ਰਹਿਣਾ ਗਾ, ਮੈਂ ਕੁਛ ਨਹੀਂ ਕਰਨਾ। ਪਹਿਲਾਂ ਪਤਾ ਨਹੀਂ ਰਾਤ ਮੈਨੂੰ ਚੰਗੀ ਤਰ੍ਹਾਂ ਨੀਂਦ ਬਿਲਕੁਲ ਵੀ ਨਹੀਂ ਆਈ ਹੈ ਨਾ, ਮਤਲਬ ਮੈਂ ਜਿਹੜੀ ਨੀਂਦ ਸੁੱਤੀ ਸੀ ਮੈਂ ਜਿਵੇਂ ਪਹਿਲੀ ਸਟੇਜ 'ਤੇ ਸੁੱਤੀ ਸੀਗੀ ਤੇ ਉਹ ਜਮੀ ਐਂ ਸੀ, ਜਦ ਮੈਂ ਉੱਠੀ ਨਾ ਸਵੇਰੇ ਮੈਨੂੰ ਤਾਂ ਐਂ ਸੀ ਵੀ ਮੈਂ ਰਾਤ ਸੁੱਤੀ ਹੀ ਨਹੀਂ ਹੈਗੀ। ਮੈਂ ਸਵੇਰੇ ਜਲਦੀ ਵੀ ਉੱਠ ਗਈ ਸੀ ਹੈ ਨਾ, ਮੈਂ ਘਰ ਦੇ ਘਰੇ ਵੀ ਨਾ ਸਾਢੇ ਛੇ ਨੂੰ ਫੋਨ ਲਾ ਲਿਆ ਸੀਗਾ ਉਹਨਾਂ ਨੂੰ ਤੇ ਫਿਰ ਮੈਂ ਉਹਨਾਂ ਨਾਲ ਗੱਲ-ਗੁਲ ਕਰਕੇ ਹੈ ਨਾ ਥੋੜ੍ਹਾ ਜਿਹਾ ਚਿਰ ਕਰਕੇ ਹੈ ਨਾ ਟਾਈਮ ਪਾਸ ਕਰਕੇ ਫਿਰ ਦੁਬਾਰੇ ਸੌਂ ਗਈ ਸੀ। ਹੁਣ ਦੁਬਾਰੇ ਉੱਠੀ ਹੈਗੀ ਤੇ ਹੁਣ ਨਾ ਮੈਂ ਕੱਪੜੇ ਸੈੱਟ ਕਰ ਰਹੀ ਸੀ ਹੈ ਨਾ, ਕਿਉਂਕਿ ਕੱਪੜੇ ਧੋ ਕੇ ਆਏ ਪਏ ਸੀ ਜਿਹੜੇ ਆਹ ਵਾਲੇ, ਇਹ ਮੈਂ ਤੈਅ ਮਾਰ ਕੇ ਰੱਖਣੇ ਹੀ ਸੀਗੇ। ਤੇ ਫਿਰ ਮੈਂ ਸੋਚਿਆ ਆਪਦੀ ਅਲਮਾਰੀ 'ਚ ਦੇਖਿਆ ਮੈਂ ਥਾਂ ਵੀ ਕਰ ਲੈਣੀ ਆ ਤੇ ਜਿਹੜੇ ਮੋਟੇ ਕੱਪੜੇ ਆ ਹੈ ਨਾ, ਜਿਨ੍ਹਾਂ ਦੀ ਹੁਣ ਜ਼ਰੂਰਤ ਨਹੀਂ ਹੈਗੀ, ਕਿਉਂਕਿ ਹੁਣ ਟੈਂਪਰੇਚਰ ਛੱਬੀ ਤੀਹ ਤੱਕ ਜਾਣ ਲੱਗ ਗਿਆ ਤੇ ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀ। ਮਤਲਬ ਕੱਲ੍ਹ ਮੈਂ ਬਾਹਰ ਫਿਰਦੀ ਸੀ ਤੇ ਨਾ ਮਤਲਬ ਐਨ ਲਿਟਰਲੀ ਚੱਕਰ ਆਉਣ ਲੱਗ ਗਏ ਸੀਗੇ, ਕਿਉਂਕਿ ਡੀਹਾਈਡਰੇਸ਼ਨ ਹੋਣ ਲੱਗ ਜਾਂਦੀ ਥੋੜ੍ਹੇ ਟਾਈਮ ਬਾਅਦ ਹੀ ਹੈ ਨਾ, ਤਾਂ ਕਰਕੇ ਚੱਕਰ ਆਉਣ ਲੱਗ ਗਏ ਸੀ। ਤੇ ਮੈਨੂੰ ਹੁਣ ਐਂ ਸੀ ਚੱਲ ਮੈਂ ਨਾਲੇ ਮਾੜੀ ਮੋਟੀ ਮੇਰੀ ਅਲਮਾਰੀ ਖਾਲੀ ਹੋ ਜੂ, ਮਤਲਬ ਥੋੜ੍ਹੇ ਥੋੜ੍ਹੇ ਮੋਟੇ ਕੋਟ ਬਾਹਰ ਰੱਖ ਲਾਂਗੇ, ਬਾਕੀ ਜਿਹੜੇ ਮੋਟੇ ਮੋਟੇ ਕੱਪੜੇ ਆ ਹੁਣ ਆਪਾਂ ਜਿਹੜੇ ਲੱਗਦੇ ਵੇ ਨਹੀਂ ਪਾਉਣੇ ਹੈਗੇ ਉਹ ਮੈਂ ਟੇਚੀ 'ਚ ਬੰਦ ਕਰਕੇ ਪੈਕ ਕਰਕੇ ਰੱਖ ਦੂੰਗੀ ਅੰਦਰ, ਨਾਲੇ ਇੱਥੇ ਖਾਲੀ ਥਾਂ ਹੋ ਜੂਗਾ ਥੋੜ੍ਹਾ ਜਿਹਾ। ਲਓ ਜੀ, ਪਹਿਲਾਂ ਆਪਾਂ ਆਹ ਟੇਚੀ 'ਚ ਭਰ ਦਿੰਦੇ ਹਾਂ ਕੱਪੜੇ। ਜਿਵੇਂ ਆਹ ਬਹੁਤ ਮੋਟੀ ਲੋਅਰ ਹੈਗੀ, ਇਹਦੇ ਅੰਦਰ ਨਾ ਵੂਲ ਹੈ ਤਾਂ ਇਹ ਪੈਂਦੀ ਨਹੀਂ। ਵੈਸੇ ਮੇਰੇ ਕੋਲ ਦੋ ਤਿੰਨ ਲੋਅਰਾਂ ਹੈਗੀਆਂ ਨੇ ਬਾਹਰ, ਤਾਂ ਮੈਂ ਉਹ ਪਾ ਲੂੰਗੀ। ਪਵਨ ਦੇ ਤਾਂ ਮੈਂ ਸੰਭਾਲਿਆ ਹੀ ਸੀ ਕੱਪੜੇ, ਕਿਉਂਕਿ ਜਦੋਂ ਉਹਨਾਂ ਨੇ ਮੂਵਿੰਗ ਕੀਤੀ ਸੀ ਉਹਦੇ ਵਿੱਚ ਰੱਖ ਦਿੱਤੇ ਸੀ ਕੱਪੜੇ ਸਾਰਿਆਂ ਨੇ ਸਾਂਭ ਤੇ ਮੈਂ ਸਾਰਿਆਂ ਨਾਲੋਂ ਲੇਟ ਆਂਗੀ। ਮੈਨੂੰ ਐਂ ਸੀ ਵੀ ਠੰਡ ਨਾ ਹੋ ਜਾਏ, ਦੁਬਾਰੇ ਠੰਡ ਨਾ ਹੋ ਜੇ ਹਨਾ, ਬਟ ਗਰਮੀ ਬਹੁਤ ਪੈਣ ਲੱਗ ਗਈ। ਮੈਂ ਕਿਹਾ ਚੱਲ ਸਾਂਭ ਦਿੰਦੀ ਹਾਂ, ਪਰ ਗਰਮੀ ਬਹੁਤ ਪੈਣ ਲੱਗ ਗਈ, ਮੈਂ ਕਿਹਾ ਚੱਲ ਸਾਂਭ ਦਿੰਦੀ ਹਾਂ, ਮਾੜੇ ਮੋਟੇ ਕੱਪੜੇ ਬਾਹਰ ਰੱਖ ਲਾਂਗੇ ਆਪਾਂ। ਇਹ ਸਾਰੇ ਵੂਲਨ ਦੇ ਟੌਪ ਆ ਤੇ ਹੁਣ ਇਹ ਲੋੜ ਨਹੀਂ ਹੈਗੀ ਇਹਨਾਂ ਦੀ ਜਮਾ ਵੀ। ਇਹ ਦੋ ਮੈਂ ਸ਼ਾਲ ਵਿੱਚ ਪਾ ਲਏ, ਕਿਉਂਕਿ ਦੋ ਸ਼ਾਲ ਮੇਰੇ ਬਾਹਰ ਰਹਿਣਗੇ। ਸ਼ਾਮ ਨੂੰ ਕਈ ਵਾਰ ਮੈਂ ਗੇੜਾ ਦੇਣ ਜਾਂਦੀ ਹਾਂ ਹਨਾ, ਤਾਂ ਫਿਰ ਮੈਂ ਸ਼ਾਲ ਮੈਨੂੰ ਚਾਹੀਦੇ ਹੁੰਦੇ ਆ। ਇੱਕ ਆਹ ਸ਼ਾਲ ਤੇ ਇੱਕ ਉਹ ਮੇਰੇ ਕੋਲ ਬਰਾਊਨ ਜਿਹਾ ਪਿਆ ਜਿਹੜਾ ਉਹ ਮੈਂ ਬਾਹਰ ਰੱਖ ਲਿਆ। ਇਹ ਦੋਨੇ ਵੀ ਵਿੱਚ ਪਾ ਦਿੰਦੀ ਹਾਂ। ਇਹ ਮੇਰੇ ਮੋਟੇ ਇਨਰ ਆ ਗਏ।
ਇਹ ਵੀ ਮੋਟਾ ਹੀ ਮੇਰਾ ਹਾਈ ਨੈਕ ਵਾਲੇ ਨੇ ਇਹ। ਇਹ ਤਾਂ ਹੁਣ ਜਮੀ ਨਹੀਂ ਪੈਂਦੇ, ਜਮੀ ਅੱਗ ਲਾਊ ਗਰਮੀ ਆ। ਮੈਂ ਤਾਂ ਕੱਲ ਦੇਖੀ ਗਰਮੀ, ਮੈਨੂੰ ਐ ਸੀ ਹਨਾ ਜਿਵੇਂ ਨਾਰਮਲ ਆਪਣੇ ਪੰਜਾਬ 'ਚ ਵੀ ਹੋ ਹੀ ਜਾਂਦਾ ਹੁੰਦਾ ਤੇਈ ਛੱਬੀ ਤਾਂ ਇੰਨਾ ਕੁ ਤਾਂ। ਕੱਲ ਛੱਬੀ ਟੈਂਪਰੇਚਰ ਸੀਗਾ। ਇਹ ਵੀ ਵੂਲਨ ਦੇ ਟੌਪ ਆ। ਕੱਲ ਛੱਬੀ ਟੈਂਪਰੇਚਰ ਨੇ ਇੰਨੀ ਅੱਗ ਲਾਈ ਹੋਈ ਸੀ। ਇੱਥੇ ਸੂਰਜ ਬਹੁਤ ਹੀ ਜ਼ਿਆਦਾ ਨੇੜੇ, ਇੱਥੇ ਗਰਮੀ ਵੀ ਬਹੁਤ ਭੈੜੀ ਹੈ ਕੈਨੇਡਾ ਵਿੱਚ। ਆਹ ਦੋਨੇ ਟੋਪੀਆਂ ਰੱਖ ਦਿੰਨੀ ਆ, ਮੇਰੀ ਬਾਕੀ ਟੋਪੀਆਂ ਉਹਦੇ ਵਿੱਚੋਂ ਆਉਂਦੀ, ਮੈਂ ਕੱਢਦੀ ਹਾਂ। ਸੈੱਟ ਬਣਾ ਕੇ ਰੱਖਣੇ ਪੈਣਗੇ, ਇੱਕ ਦੋ ਇੱਕ ਦੋ ਇੱਕ ਦੋ ਤਿੰਨ ਸੈੱਟ ਇਸੀ ਮੇਰੇ ਲਵੇ। ਹਾਂ, ਆਹ ਹੈਂਡ ਟਾਵਲ ਆ, ਇਹ ਤਾਂ ਰੱਖ ਲੈਂਦੇ ਆ, ਕਈ ਵਾਰ ਲੋੜ ਪੈ ਜਾਂਦੀ ਆ। ਇਹ ਸ਼ਾਲ ਮੈਂ ਸੂਟਾਂ ਵਿੱਚ ਪਾਉਂ, ਕਿਉਂਕਿ ਸੂਟਾਂ 'ਚ ਵੀ ਮੈਂ ਪਾ ਤਾਂ ਮੈਨੂੰ ਮਿਲ ਜੂ, ਜੇ ਇੱਥੇ ਪਾ ਤਾਂ ਫਿਰ ਮੈਨੂੰ ਰੁੱਲ ਜੂਗਾ ਮੈਥੋਂ, ਤਾਂ ਇਹ ਮੈਂ ਉਹ 'ਚ ਹੀ ਪਾਉਂਗੀ। ਇੱਥੇ ਤਾਂ ਐਂ ਹੋਣਾ ਚਾਹੀਦਾ ਵੀ ਬੰਦਾ ਛੇ ਮਹੀਨੇ ਇੰਡੀਆ ਲਾ ਲੇ, ਛੇ ਮਹੀਨੇ ਬਾਹਰ ਲਾ ਲੇ, ਫਿਰ ਕਿੰਨਾ ਨਜ਼ਾਰੇ ਆ ਨਾ। ਕਿਉਂਕਿ ਇੱਥੇ ਗਰਮੀ ਵੀ ਬਹੁਤ ਸਿਰੇ ਦੀ ਪੈਂਦੀ ਤੇ ਠੰਡ ਵੀ ਬਹੁਤ ਸਿਰੇ ਦੀ ਪੈਂਦੀ ਆ। ਪਰ ਇੰਡੀਆ ਵੀ ਗਰਮੀ ਹੁਣ ਵਾਧੂ ਹੈ, ਪਰ ਉੱਥੇ ਐਂ ਆ ਵੀ ਏਸੀ ਨੇ ਹਨਾ, ਤਾਂ ਚੱਲੀ ਜਾਂਦੀ ਆ। ਮੇਰੇ ਵਰਗੀ ਤਾਂ ਸਾਰਾ ਦਿਨ ਬੁਟੀਕ 'ਚ ਬੈਠੀ ਰਹਿੰਦੀ ਸੀ ਤੇ ਏਸੀ ਦੀ ਹਵਾ ਖਾਈ ਜਾਂਦੀ ਰਹਿੰਦੀ ਸੀ। ਲੋ ਜੀ, ਮੇਰੇ ਕੋਲ ਇੱਕ ਆਹ ਜਿਹੜਾ ਮੈਂ ਕੋਟ ਉੱਧਰ ਪਾਤੇ ਨੇ ਮੋਟੇ, ਇਹ 'ਚ ਨਾ ਆਪਣੇ ਛੋਟੇ ਛੋਟੇ ਕੋਟ ਪਾ ਦੂੰਗੀ ਹਨਾ। ਜਿਵੇਂ ਮੈਂ ਆਹ ਦੋ ਤਿੰਨ ਕੁ ਰੱਖੇ ਨੇ ਬਾਹਰ, ਚਾਰ ਕੁ ਕੋਟ ਬਾਹਰ ਰੱਖ ਲਏ ਤੇ ਇੱਕ ਹੋਰ ਕੋਟ ਹੈ ਉਹ ਇਹਨਾਂ ਰੱਖ ਦੂੰਗੀ। ਬਾਕੀ ਮੈਂ ਪਾ ਦਿੰਦੀ ਹਾਂ ਜਿਹੜੇ ਹੈਗੇ ਆ ਹਨਾ ਵੀ ਥੋੜ੍ਹੇ ਵੂਲਨ 'ਚ ਆ, ਉਹ ਆਪਾਂ ਸਟੋਰੇਜ 'ਚ ਪਾ ਦਿੰਦੀ ਹਾਂ, ਕਿਉਂਕਿ ਇੱਥੇ ਮੌਸਮ ਚੇਂਜ ਹੁੰਦਾ ਰਹਿੰਦਾ ਗਾ, ਸੋ ਐਡਾ ਕੋਈ ਚੱਕਰ ਹੈ ਨਹੀਂ ਹਨਾ। ਤਾਂ ਫਿਰ ਕਈ ਵਾਰ ਇਹ ਕੋਟ ਵੀ ਕੱਢਣੇ ਪੈ ਸਕਦੇ ਆ, ਤਾਂ ਫਿਰ ਇਹ ਮੈਂ ਉੱਪਰ ਰੱਖੂੰਗੀ ਹਨਾ, ਵੀ ਜੇ ਹੋ ਗਿਆ ਮੌਸਮ ਚੇਂਜ ਤਾਂ ਹੱਥ ਥੱਲੇ ਆ ਜਾਣ।
ਲੋ ਜੀ, ਬਾਕਸ 'ਚ ਆਪਣੇ ਸਾਰੇ ਸੂਟ ਸੈੱਟ ਹੋ ਗਿਆ ਤੇ ਮੈਂ ਇਹ ਬੰਦ ਕਰ ਦਿੰਦੀ ਆ। ਤੇ ਅਲਮਾਰੀ ਵੀ ਮੈਂ ਮੋਸਟਲੀ ਸੈੱਟ ਕਰ ਹੀ ਦਿੱਤੀ ਆ। ਇੱਧਰ ਕੋਟ ਪਿਆ ਮੈਂ ਸੈੱਟ ਕੀਤੇ ਜਿਹੜੇ, ਬਸ ਮੈਂ ਕਰ ਦਿੰਦੀ, ਥੋੜ੍ਹਾ ਬਹੁਤ ਹੋਰ ਰਹਿ ਗਿਆ ਸਮਾਨ। ਇਹ ਮੈਂ ਰੱਖ ਦਿੱਤਾ, ਜਿਵੇਂ ਕੋਟ ਰੱਖਤੇ, ਛੋਟੇ ਕੋਟ ਆ ਤੇ ਉਹ 'ਚ ਜਰਾਬਾਂ, ਇਹ ਵੀ ਆਪਾਂ ਰੱਖ ਲੈਂਦੇ ਆ। ਨਹੀਂ, ਆਵਾਜ਼ ਥੋੜ੍ਹੀ ਜਿਹੀ ਘੱਟ ਕਰ ਲਾ।
ਜਾਨ ਮੈਂ ਮੈਨੂੰ ਵਿੱਚ ਨਹੀਂ ਲੈਣਾ ਫਿਰ।
ਨਹੀਂ। ਲਓ ਜੀ, ਲਓ ਜੀ, ਆਪਾਂ ਕੀ ਕਹਿੰਦੇ ਉਹ, ਲਓ ਜੀ ਲਓ ਜੀ ਕਰੀ ਜਾਂਦੀ ਮੈਂ ਵੀ। ਮੈਂ ਸੈੱਟ ਕਰ ਦਿੱਤਾ ਸੀ ਹਨਾ, ਆਪਣੇ ਕੱਪੜੇ ਸੈੱਟ ਹੋ ਗਏ ਸੀਗੇ। ਆ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਦੇਖੋ, ਮੈਂ ਸਟੋਰ ਰੂਮ ਸੈੱਟ ਕਰ ਦਿੱਤਾ ਸੀਗਾ। ਬਸ ਇੱਧਰ ਮੈਂ ਆਪਣੇ ਉਹ ਰੱਖਦੀ ਸੀ ਬੂਟਾਂ ਵਾਲੇ ਤੇ ਇੱਧਰ ਆਪਣੀ ਬੈਗ ਹੈਗੀ ਆ। ਇਹ ਮੈਂ ਇੱਥੇ ਬੈਠੀ ਫਿਲਮ ਦੇਖ ਰਹੇ ਸੀ ਅਸੀਂ। ਪਵਨ ਅੱਜ ਆਈ ਹੈ ਮੇਰੇ ਘਰੇ, ਅਸੀਂ ਫਿਰ ਐਂ ਟੀਵੀ ਸਾਈਡ ਤੇ ਕਰਕੇ ਫਿਲਮ ਦੇਖ ਰਹੇ ਹਾਂ। ਇਹ ਮੈंने ਐਵੇਂ ਸੈੱਟ ਕਰ ਲਿਆ। ਇਹ ਦੋ ਡੱਬੇ ਤਾਂ ਖਾਲੀ ਨੇ, ਬਸ ਉਹ ਆਪਣੇ ਜਰਾਬਾਂ ਹਨਾ ਤੇ ਆਪਣੇ ਜਿਹੜੇ ਸਿੰਪਲ ਜਿਹੇ ਕੋਟ ਹਨਾ, ਕਈ ਵਾਰ ਜੇ ਠੰਡ ਹੋ ਗਈ ਮੈਨੂੰ ਕੱਢਣੇ ਪੈ ਗਏ ਤੇ ਮੈਂ ਉੱਪਰ ਹੱਥ ਥੱਲੇ ਰੱਖੇ ਨੇ ਆਪਣੇ। ਤੇ ਬਸ ਆ ਥੋੜੇ ਕੋਟ ਇੱਧਰ ਪਏ ਆ ਤੇ ਟੌਪ ਵਗੈਰਾ ਨੇ ਤੇ ਥੱਲੇ ਆਪਾਂ ਸੈੱਟ ਕਰ ਦਿੱਤਾ ਗਾ। ਬਸ ਹੁਣ ਅਸੀਂ ਫਿਲਮ ਦੇਖ ਰਹੇ ਹਾਂਗੇ। ਫਿਲਮ ਦੇਖ ਕੇ ਅੱਜ ਐਂ ਪਤਾ ਅਸੀਂ ਲੇਟ ਸੋਈਏ ਕਿਉਂਕਿ ਕੱਲ੍ਹ ਨੂੰ ਸੰਡੇ ਆ, ਸੋ ਆਰਾਮ ਨਾਲ ਸੌਂ ਸਕਦੇ ਅਸੀਂ। ਅੱਜ ਅਸੀਂ ਪਹਿਲਾਂ ਉੱਧਰ ਗਏ ਸੀ, ਬਾਹਰ ਬਾਹਰ ਜਾ ਕੇ ਆਏ ਸੀਗੇ। ਉਹ ਮਨਵੀਰ ਨੇ ਥੋੜ੍ਹਾ ਬਹੁਤ ਸਮਾਨ ਲੈਣਾ ਸੀ, ਉਹ ਤਾਂ ਲੈ ਗਈ ਸੀ ਨਾ ਆਪਦਾ ਸਮਾਨ ਨਾਲ ਹਨਾ। ਹੂੰ ਕਿਉਂਕਿ ਮਦਰਸ ਡੇ ਤੇ ਸੇਲ ਲੱਗੀ ਹੋਈ ਸੀ ਤਾਂ ਉਹਨੇ ਸਮਾਨ ਲੈਣਾ ਸੀ, ਪਰਫਿਊਮ ਵਗੈਰਾ ਲੈਣੇ ਸੀ, ਉਹਨੇ ਲੈ ਲਏ। ਤੇ ਅੱਜ ਅਸੀਂ ਉੱਥੇ ਜਾ ਕੇ ਆਏ ਸੀ ਤੇ ਉਸ ਤੋਂ ਬਾਅਦ ਥੋੜ੍ਹਾ ਟਾਈਮ ਅਸੀਂ ਬਾਹਰ ਪਾਰਕ 'ਚ ਨਹੀਂ ਆਏ ਜਿਹੜੇ ਸਾਡੇ ਲਵੇ, ਉੱਥੇ ਬੈਠੇ ਸੀਗੇ। ਲੋ ਜੀ, ਸ਼ਾਮ ਦਾ ਟਾਈਮ ਹੈ ਤੇ ਆਪਾਂ ਰਸੋਈ 'ਚ ਆ ਗਏ ਹਾਂ। ਤੇ ਇੱਧਰ ਨਾ ਮੈंने ਮਤਲਬ ਦੀਦੀ ਨੇ ਦਾਲ ਭਿਉਂ ਕੇ ਰੱਖੀ ਸੀ ਤਾਂ ਮੋਦੀ ਕੁੱਕਰ ਨੂੰ ਮਤਲਬ ਕੀ ਹੋ ਗਿਆ ਅੱਜ, ਮੇਰੀ ਜ਼ੁਬਾਨ ਪਤਾ ਨਹੀਂ ਕਾਹਤੋਂ ਲੜਖੜਾ ਰਹੀ ਅੱਜ। ਤੇ ਦੀਦੀ ਨੇ ਦਾਲ ਭਿਉਂ ਕੇ ਰੱਖੀ ਸੀ ਹਨਾ, ਤੇ ਬਸ ਮੈਂ ਉਹਦੇ ਸੀਟੀਆਂ ਮਰਵਾ ਦਿੱਤੀਆਂ ਨੇ ਆਪਣਾ ਨੂਨ ਮਿਰਚ ਪਵਾ ਕੇ। ਉਹ ਦਾਲ ਨੂੰ ਆਪਣੀ ਸੀਟੀਆਂ ਲੱਗ ਚੁੱਕੀਆਂ ਨੇ। ਇਹਦੇ ਵਿੱਚ ਮੈਂ ਨੂਨ ਤੇ ਹਲਦੀ ਪਾਈ ਹੈ ਸਿਰਫ, ਮਿਰਚ ਤੇ ਆਪਾਂ ਮਿਰਚ ਤੇ ਉਹਦਾ ਮਿਰਚ ਦਾ ਤੇ ਪਿਆਜ਼ ਦਾ ਆਪਾਂ ਤੜਕਾ ਲਗਾ ਦਿੰਦੇ ਹਾਂ। ਸਿੰਪਲ ਦਾਲ ਹੈ ਚ ਰਾਜਮਾ ਤੇ ਆਪਣੀ ਮੂੰਗੀ ਦੀ ਮਿਕਸ ਦਾਲ ਆ, ਸੌਫਟ ਹੋ ਗਿਆ। ਤੇ ਬਸ ਆਪਾਂ ਹੁਣ ਤੜਕਾ ਲਾ ਲੈਂਦੇ ਹਾਂ ਉਧਰ। ਤੇ ਇੱਧਰ ਮੈਂ ਆਟਾ ਗੁੰਨ ਕੇ ਰੱਖ ਲਿਆ, ਬਸ ਇਹਨੂੰ ਮੁੱਕੀ ਦਿੰਨੀ ਆਂਗੀ ਕਿਉਂਕਿ ਹੁਣੇ ਹੁਣੇ ਗੁੰਨਿਆ। ਮੈਂ ਜਦੋਂ ਰੋਟੀ ਪਕਾਉਣੀ ਹੋਊਗੀ ਉਦੋਂ ਮੁੱਕੀ ਦੇ ਦੂੰਗੀ। ਤੇ ਪਿਆਜ਼ ਆਪਾਂ ਕੱਟ ਲਿਆ ਤੇ ਤੜਕਾ ਲਗਾ ਲੈਂਦੇ ਆਪਾਂ ਬਸ ਇਹਨਾਂ ਦੋਨਾਂ ਦਾ। ਲਓ ਜੀ, ਇੱਧਰ ਆਪਾਂ ਕੜਾਹੀ 'ਚ ਤੇਲ ਪਾ ਲਿਆ, ਜਮੀ ਥੋੜਾ ਪਾਇਆ ਮੰਮੀ, ਹੁਣ ਤੁਸੀਂ ਧਿਆਨ ਨਾਲ ਦੇਖ ਲਿਓ, ਪਤਾ ਨਹੀਂ ਕੜਾਹੀ 'ਚ ਪਿਆ ਹੋਇਆ ਕਾਹਤੋਂ ਜ਼ਿਆਦਾ ਲੱਗਦਾ ਗਾ, ਜਮੀ ਥੋੜਾ ਗਾ ਇਹ, ਜਮੀ ਥੋੜਾ। ਹੁਣ ਮਾੜਾ ਮੋਟਾ ਕੁਛ ਭੁੰਨਣਾ ਵੀ ਤਾਂ ਹੈਗਾ ਹੀ ਆ।
ਲੋ ਜੀ, ਇੱਧਰ ਆਪਾਂ ਤੇਲ ਗਰਮ ਕਰ ਲਿਆ ਤੇ ਆਪਾਂ ਨਾਲ ਹੀ ਪਾ ਦਾਂਗੇ ਪਿਆਜ਼। ਇੱਥੇ ਮੈਂ ਨਾ ਜ਼ੀਰਾ ਪਹਿਲਾਂ ਪਾਉਣਾ ਭੁੱਲ ਗਈ ਸੀ, ਇਸ ਲਈ ਮੈਂ ਨਾ ਬਾਅਦ ਵਿੱਚ ਪਾਤਾ ਸੀ, ਕਿਉਂਕਿ ਮੈਨੂੰ ਜੀਰੇ ਦਾ ਟੇਸਟ ਸੱਚੀ ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ ਅਤੇ ਫਿਰ ਮੈਂ ਛੱਡ ਨਹੀਂ ਸਕਦੀ ਸੀ, ਇਸ ਲਈ ਮੈਂ ਬਾਅਦ ਵਿੱਚ ਪਾਤਾ ਸੀ। ਅਤੇ ਆਪਾਂ ਨੂੰ ਚੰਗੀ ਤਰ੍ਹਾਂ ਪਿਆਜ਼ ਨੂੰ ਭੁੰਨ ਲਾਂਗੇ ਅਤੇ ਜਦੋਂ ਆਪਣੇ ਪਿਆਜ਼ ਭੁੰਨੇ ਗਏ, ਆਪਾਂ ਇਹ 'ਚ ਪਾਵਾਂਗੇ ਹੈ ਨਾ ਅਦਰਕ ਲਸਣ ਦਾ ਪੇਸਟ ਆਪਣਾ। ਵਧੀਆ ਅਦਰਕ ਲਸਣ ਦਾ ਪੇਸਟ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ 'ਚ ਟਮਾਟਰ ਦੀ ਪਿਊਰੀ ਅਤੇ ਬਸ ਆਪਾਂ ਇਹ ਆਪਾਂ ਕੀ ਕਹਿੰਦੇ ਇਕੱਠਾ ਕਰਕੇ ਇਹਨੂੰ ਮਿਕਸ ਕਰ ਲਾਂਗੇ ਅਤੇ ਇਹਨੂੰ ਥੋੜ੍ਹਾ ਜਿਹਾ ਰਿੱਝਣ ਦੇਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਆਪਣੇ ਮਸਾਲੇ ਪਾ ਦਾਂਗੇ। ਜਿਹੜਾ ਮੈਂ ਨੂਨ ਅਤੇ ਹਲਦੀ ਸੀ, ਉਹ ਮੈਂਨੇ ਪਹਿਲਾਂ ਹੀ ਪਾ ਦਿੱਤਾ ਸੀ ਦਾਲ 'ਚ ਹੈ ਨਾ, ਜੋ ਸੀਟੀਆਂ ਮਰਵਾਈਆਂ ਸੀ। ਇਸ ਲਈ ਹੁਣ ਮੈਂ ਇਹ 'ਚ ਸਿਰਫ ਲਾਲ ਮਿਰਚ, ਆਪਣਾ ਗਰਮ ਮਸਾਲਾ ਪਾਉਂਗੀ ਅਤੇ ਨਾਲ ਕਸੂਰੀ ਮੇਥੀ ਪਾ ਦੂੰਗੀ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ।
ਥੋੜ੍ਹੀ ਜਿਹੀ ਮੈਂ।
ਮੈंने ਇਹ 'ਚ ਨਾ ਆਪਣੀ ਉਹ ਕਸ਼ਮੀਰੀ ਲਾਲ ਮਿਰਚ ਵੀ ਪਾਈ ਸੀ। ਫਿਰ ਤੁਸੀਂ ਕਹੋਗੇ, ਮਨਵੀਰ ਤੁਸੀਂ ਇੰਨੀ ਲਾਲ ਮਿਰਚ ਕਿਉਂ ਪਾਈ? ਲਾਲ ਮਿਰਚ ਨਹੀਂ ਆਈ ਸੀ, ਉਹ ਥੋੜ੍ਹੀ ਕਸੂਰੀ ਲਾਲ ਮਿਰਚ ਵੀ ਸੀ ਨਾਲ। ਅਤੇ ਆਪਣਾ ਜਿਹੜਾ ਮਸਾਲੇ ਪਾਉਣ ਤੋਂ ਬਾਅਦ ਆਪਣਾ ਜਿਹੜੇ ਗ੍ਰੇਵੀ ਜਿਹੀ ਇਕੱਠੀ ਹੋ ਗਈ ਹੈ ਅਤੇ ਬਸ ਆਪਾਂ ਇਹ 'ਚ ਥੋੜ੍ਹੀ ਦਾਲ ਪਾਵਾਂਗੇ ਹੈ ਨਾ, ਅਤੇ ਦਾਲ ਦਾ ਥੋੜ੍ਹਾ ਤੜਕਾ ਲਾਉਣ ਤੋਂ ਬਾਅਦ ਬਸ ਇਹਦੇ ਵਿੱਚ ਫਿਰ ਆਪਾਂ ਦਾਲ ਪਾ ਕੇ ਸਾਰੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਤੇ ਦੋ ਤਿੰਨ ਉਬਾਲੀਆਂ ਜੇ ਦਵਾ ਲਾਂਗੇ, ਦਾਲ ਨੂੰ ਚੰਗੀ ਤਰ੍ਹਾਂ ਰਿਝਾ ਲਾਂਗੇ ਦੁਬਾਰੇ। ਇਹ ਐਕਚੁਅਲੀ ਮੈਂ ਇੱਥੇ ਦਾਲ ਪਾ ਤਾਂ ਲਈ ਸੀ, ਮੈਂ ਇੱਥੇ ਇਹ ਪੁੱਠਾ ਕੰਮ ਹੋ ਗਿਆ ਕਿ ਮੈਂ ਨਾ ਦਾਲ ਪਾਉਣ ਤੋਂ ਬਾਅਦ ਤੜਕਾ ਸੀ ਜਿਹੜਾ ਉਹ ਕੁੱਕਰ ਵਿੱਚ ਪਾਉਣਾ ਸੀ, ਕਿਉਂਕਿ ਮੈਨੂੰ ਨਹੀਂ ਪਤਾ ਸੀ ਦਾਲ ਇੰਨੀ ਜ਼ਿਆਦਾ ਬਣ ਜੂਗੀ ਵੀ ਕੜਾਹੀ 'ਚ ਆਉਣੀ ਨਹੀਂ ਹੈਗੀ ਪੂਰੀ, ਤਾਂ ਇਸ ਕਰਕੇ ਮੈਂ ਦੁਬਾਰੇ ਕੜਾਹੀ 'ਚੋਂ ਕੁੱਕਰ ਵਿੱਚ ਪਾ ਦਿੱਤੀ ਸੀ ਇਹ ਹੈ ਨਾ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਹੋਰ ਪਾਣੀ ਪਾਉਣਾ ਸੀ ਇਹਦੇ ਵਿੱਚ ਹੈ ਨਾ, ਥੋੜ੍ਹੀ ਪਤਲੀ ਕਰਨੀ ਸੀ, ਗਾੜ੍ਹੀ ਜ਼ਿਆਦਾ ਸੀਗੀ। ਅਤੇ ਆਪਾਂ ਬਸ ਕੁੱਕਰ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਹੁਣ ਨਾ ਰਿਝਾ ਲਾਂਗੇ ਹੋਰ। ਮੈਂ ਗਰਮੀ ਗਰਮੀ ਹੋ ਗਈ ਰਸੋਈ 'ਚ, ਗਰਮੀ ਬਾਹਲੀ ਹੋ ਗਈ, ਪੱਖੀ ਉਹ ਖੋਲ ਦਿੰਦੀ ਵਿੰਡੋ ਜੀ। ਆਪਣੀ ਦਾਲ ਬਣ ਕੇ ਰੈਡੀ ਸੀ ਤੇ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਨੀ ਆ।
There was no so the electronic expansion valve and the
ਦੇਖੋ ਆਪਣੀ ਦਾਲ ਕਿੰਨੀ ਸੋਹਣੀ ਬਣੀ ਆ। ਮੈਂ ਟੇਸਟ ਵੀ ਕਰ ਲਈ, ਬਹੁਤ ਜ਼ਿਆਦਾ ਸਵਾਦ ਸੀਗੀ। ਤੇ ਬਸ ਆਪਾਂ ਰੋਟੀ ਪਕਾ ਲੈਂਦੇ ਆ।
Uh, so they tried to restart it, but of course now this thing's been running all day, you know, they run that belt for a little while first, and then, you know, before they, you know, uh, so the belt's only running of the refrigeration.
ਤੇ ਕਿਸੇ ਨੇ ਮੈਨੂੰ ਕਮੈਂਟ ਕੀਤਾ ਸੀ, ਕਹਿੰਦੇ Manveer ਤੁਹਾਡੀ ਰੋਟੀਆਂ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇ ਹੈ ਨਾ, ਵੀ ਤੁਸੀਂ ਕਿਹੜਾ ਤਵਾ ਵਰਤਦੇ ਹੋ? ਤਵਾ ਮੇਰੇ ਕੋਲ just normal ਹੀ ਹੈ। ਅਤੇ ਉਹਨਾਂ ਨੇ ਪੁੱਛਿਆ ਸੀ, ਕਹਿੰਦੇ ਤੁਸੀਂ ਕਿਹੜਾ ਤਵਾ ਵਰਤਦੇ ਅਤੇ ਕਿੰਨੀ ਕੁ heat ਰੱਖਦੇ ਹੋ?
Well, now the belt's been pumping stop for however long, and well, it's center pumping up, and it's running up, so I had to wait around for them to get that that belt going again.
ਤਵਾ ਮੇਰੇ ਕੋਲ ਨਾਰਮਲ ਹੀ ਆਪਣਾ ਜਿਵੇਂ ਤਵਾ ਹੁੰਦਾ ਗਾ, ਮੈਂ ਨੋਨ ਸਟਿੱਕ 'ਤੇ ਨਹੀਂ ਬਣਾਉਂਦੀ, ਮੈਂ ਸਿੰਪਲ ਆਪਣੇ ਜਿਹੜਾ ਆਇਰਨ ਦਾ ਤਵਾ ਹੁੰਦਾ ਲੋਹੇ ਦਾ, ਉਹ 'ਤੇ ਬਣਾਉਂਦੀ ਹਾਂ।
I was waiting around for them to get it so they could restart it and make sure it got down to a reasonable temperature before I
ਅਤੇ ਇਹ ਮੈਂ ਕੇਰਾਂ maximum 'ਤੇ ਰੱਖਦੀ ਹੁੰਦੀ ਹਾਂ temperature, ਜਦੋਂ ਤੱਕ ਇਹ ਪੂਰਾ ਗਰਮ ਨਹੀਂ ਹੋ ਜਾਂਦਾ। ਇਹ ਐਵੇਂ ਹੁੰਦਾ ਗਾ, ਜਦੋਂ ਇਹ ਪੂਰਾ ਗਰਮ ਹੋ ਜਾਂਦਾ ਮੈਨੂੰ ਪਤਾ ਲੱਗ ਜਾਂਦਾ, ਮੈਂ ਫੇਰ ਰੋਟੀ ਪਾਉਣੀ ਆਗੀ। ਇਹ ਨਾ ਮੈਂ ਥੋੜ੍ਹਾ ਜਿਹਾ ਪੜੇਥਣ ਚੱਕ ਕੇ ਹੈ ਨਾ ਜਿਵੇਂ ਇੱਥੇ ਰੱਖਤਾ ਬਸ, ਜਦੋਂ ਇਹ ਪੜੇਥਣ ਹੈ ਨਾ ਜਮਾਂ ਬਰਾਊਨ ਹੋ ਗਿਆ, ਮਤਲਬ ਮੇਰਾ ਤਵਾ ਗਰਮ ਹੋ ਗਿਆ, ਫਿਰ ਉਸ ਤੋਂ ਬਾਅਦ ਮੈਂ ਨਾ ਇਹਨੂੰ ਆਪਣਾ ਕੀ ਕਹਿੰਦੇ ਨੇ ਸੱਤ ਨੰਬਰ 'ਤੇ ਕਰ ਦਿੰਦੀ ਹਾਂ।
Oh, oh yeah, well, I remember when that place first started up, they had double start it right?
ਅਤੇ ਸੱਤ ਨੰਬਰ 'ਤੇ ਰੋਟੀ ਬਹੁਤ ਜ਼ਿਆਦਾ ਸੋਹਣੀ ਫੁੱਲਦੀ ਹੈ ਅਤੇ ਸੋਹਣੀ ਬਣਦੀ ਹੈਗੀ।
So that's when they realized, oh, okay, we have to, I guess we have to you know, basically they moved several start start stops just to get everything going, to get that belt
ਬਸ ਇਹਨੂੰ ਗੋਲ ਜਦੋਂ ਆਪਣਾ brown ਹੋ ਗਿਆ, ਤੁਸੀਂ ਐਂ ਦੇਖ ਲਿਓ ਤਵਾ ਗਰਮ ਹੋ ਗਿਆ, brown ਹੋ ਗਿਆ, ਅਤੇ ਬਸ ਤੁਸੀਂ ਮੈਕਸੀਮਮ ਤੋਂ ਸੱਤ ਨੰਬਰ 'ਤੇ ਕਰ ਦਿਓ ਅਤੇ ਰੋਟੀ ਪਾ ਦਿਓ ਅਤੇ ਉਸ ਤੋਂ ਬਾਅਦ ਰੋਟੀਆਂ ਬਣਾਇਓ, ਬਹੁਤ ਜ਼ਿਆਦਾ ਸੋਹਣੀਆਂ ਬਣਦੀਆਂ ਨੇ।
holding there, right? So anyway.
ਲੋ ਜੀ, ਆਪਾਂ ਰੋਟੀ ਪਕਾ ਕੇ ਰੱਖ ਲਈ ਤੇ ਬਸ ਜੋ ਦੀਦੀ ਆ ਗਏ ਆਪਾਂ ਖਾ ਲਾਂਗੇ। ਮੈਂ ਡੱਬੇ 'ਚ ਬੰਦ ਕਰਕੇ ਰੱਖਤੀ ਹੈ ਤੇ ਦਾਲ ਵੀ ਆਪਣੀ ਬਣ ਗਈ ਹੈ। ਤੇ ਮੈਂ ਹੁਣ ਥੋੜ੍ਹੇ ਚਿਰ ਬਾਅਦ ਚੱਲਦੀ ਹਾਂ ਕਿਉਂਕਿ ਮੈਨੂੰ ਹਜੇ ਭੁੱਖ ਨਹੀਂ ਹੈਗੀ ਸੀ, ਤਾਂ ਨਹੀਂ ਮੈਂ ਖਾਧੀ ਹੈਗੀ। ਆਪਾਂ ਬਾਹਰ ਚੱਲਦੇ ਥੋੜ੍ਹੇ ਟਾਈਮ। ਲੋ ਜੀ, ਨੈਕਸਟ ਡੇ ਹੈ ਤੇ ਬਸ ਅਸੀਂ ਹੁਣੀ ਹੁਣੀ ਉੱਠੇ ਹਾਂ। ਅਸੀਂ ਅੱਜ ਫਿਲਮਾਂ ਦੇ ਬਹੁਤ ਤੁੱਕੀ ਕੱਢੀ ਹੋਈ ਹੈ। ਮਤਲਬ ਨਾ ਉਹ ਨਹੀਂ ਜਿਹੜੀ ਸਸਪੈਂਸ ਥ੍ਰਿਲਰ ਵਾਲੀ ਆ ਫਿਲਮਾਂ ਸੀ, ਉਹ ਦੇਖ ਰਹੇ ਸੀ ਅਸੀਂ ਦੋਨੇ ਜਾਣੇ। ਤੇ ਬਸ ਹੁਣ ਅਸੀਂ ਉੱਪਰ ਜਾਂਦੇ ਹਾਂ ਹਨਾ, ਆਪਾਂ ਕੱਲ੍ਹ ਦਾਲ ਬਣਾਈ ਸੀ ਤੇ ਉਹਦੇ ਪਰੌਂਠੇ ਬਣਾਉਂਦੇ ਹਾਂ, ਆਟੇ 'ਚ ਗੁੰਨ ਕੇ ਪਰੌਂਠੇ ਬਣਾ ਕੇ ਖਾ ਲੈਂਦੇ ਹਾਂ। ਤੇ ਹੋਪ ਸੋ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊ। ਮੈਂ ਐਂਡ ਵੀ ਨਹੀਂ ਕੀਤਾ ਹੈਗਾ, ਰਾਤ ਮੈਂ ਭੁੱਲ ਗਈ ਐਂਡ ਕਰਨਾ। ਤੇ ਆਪਾਂ ਅੱਜ ਵਲੌਗ the and we ਇੱਥੇ ਕਰਦੇ ਹਾਂ ਤੇ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। Bye bye.
ਇਹਨਾਂ ਦਾ ਸਟੋਰ ਬੰਦ ਹੋ ਜੂਗਾ ਨਹੀਂ ਤਾਂ। ਚੱਲ ਚੱਲ।
ਅੱਛਾ ਚੱਲ ਚੱਲਦੇ ਹਾਂ। ਪਤਾ ਕੀ ਹੋਇਆ, ਅਸੀਂ ਨਾ ਉਹ ਆਰਡਰ ਕੀਤਾ ਸੀ, ਦੋ ਕੌਫੀਆਂ ਕੀਤੀਆਂ ਸੀ ਅਸੀਂ ਆਰਡਰ, ਤੇ ਸਾਡੀ ਕੌਫੀਆਂ ਨਹੀਂ ਆਈਆਂ ਹੈਗੀਆਂ। ਤੇ ਉਹਨਾਂ ਨੇ ਸਾਨੂੰ ਨਾ ਇੱਕ ਮੀਟ ਵਾਲਾ ਪੀਜ਼ਾ ਦਿੱਤਾ ਤੇ ਇੱਕ ਟਿੰਬਿਟ ਦਿੱਤੇ ਨੇ, ਪੰਜਾਹ ਟਿੰਬਿਟ ਸੀਰੀਅਸਲੀ। ਤੇ ਅਸੀਂ ਉਹਨਾਂ ਨੂੰ ਕਾਲ ਕਰਕੇ ਪੁੱਛਿਆ ਹੁਣ ਵੀ ਤੁਸੀਂ ਸਾਡਾ ਆਰਡਰ ਆਹ ਕਰਤਾ ਵੀ ਐ ਨਹੀਂ ਕੀਤਾ। ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਤੁਸੀਂ ਫੂਡ ਰੱਖ ਲਓ ਤੇ ਕੌਫੀਆਂ ਲੈ ਲਓ। ਤੇ ਸਾਡੀ ਹੁਣ ਨਾ ਸੁਰਤ ਵਿਗੜੀ ਪਈ ਹੈ ਤੇ ਅਸੀਂ ਹੁਣ ਕੌਫੀ ਲੈਣ ਜਾ ਰਹੇ ਹਾਂ ਫ੍ਰੀ ਦੀ, ਕਿਉਂਕਿ ਅਸੀਂ ਉਹਨਾਂ ਨੂੰ ਪੇ ਕੀਤਾ ਸੀ ਕੌਫੀ ਦਾ ਤੇ ਉਹਨਾਂ ਨੇ ਸਾਨੂੰ ਆਹ ਚੀਜ਼ ਦੇ ਦਿੱਤੀ, ਸਾਨੂੰ ਗਲਤ ਆਰਡਰ ਦੇ ਦਿੱਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਫ੍ਰੀ 'ਚ ਕੌਫੀ ਲੈ ਕੇ ਜਾ ਸਕਦੇ ਹੋ, ਸਾਨੂੰ ਦੁਬਾਰੇ ਪੇ ਕਰਨ ਦੀ ਲੋੜ ਨਹੀਂ। ਪੀਜ਼ਾ ਅਸੀਂ ਨਹੀਂ ਖਾਂਦੇ ਹੈਗੇ, ਪੈਪਰੋਨੀ ਪੀਜ਼ਾ ਗਾ, ਤਾਂ ਫਿਰ ਅਸੀਂ ਉੱਪਰ ਸਾਡੇ ਓਨਰ ਜਿਹੜੇ ਉਹਨਾਂ ਨੂੰ ਦੇ ਦਾਂਗੇ। ਚੱਲ ਚੱਲੀਏ, ਚੱਕ। ਕਿੰਨੇ ਵੀਹ ਮਿੰਟ ਦੀ ਵਾਕ ਆ, ਫਿਰ ਤੁਰ ਕੇ ਆਵਾਂਗੇ।
ਜਾ ਵੀ ਆਪਾਂ ਤੁਰ ਕੇ ਹੀ ਰਹੇ ਆ, ਆ ਨਹੀਂ ਰਹੇ ਇਕੱਲਾ।
ਸਤਾਈ ਮਿੰਟ।
ਨਹੀਂ ਨਹੀਂ, ਆਪਾਂ ਪੰਜ ਸੌ, ਨਹੀਂ ਨਹੀਂ, ਆਪਾਂ ਸੱਤ ਸੌ ਬਾਰਾਂ ਲਵਾਂਗੇ, ਠੀਕ ਆ। ਨਹੀਂ ਜਾ ਰਹੇ ਆਪਾਂ ਤੁਰ ਕੇ, ਬੱਸ ਤੇ ਜਾ।
ਕਿੰਨੇ ਤੇ ਬੱਸ?
ਛੇ ਦਸ ਤੇ।
ਛੇ ਦਸ। ਚਲੋ ਜੀ, ਅਸੀਂ ਚੱਲਦੇ ਹਾਂ, ਕਾਫੀ ਲੈ ਕੇ ਆਉਂਦੇ ਹਾਂ ਆਪਣੀ। ਕਾਫੀ ਪਿੱਛੇ ਤਾਂ ਅਸੀਂ ਕੁਛ ਵੀ ਕਰ ਸਕਦੇ ਹਾਂ, ਕਾਫੀ ਨਹੀਂ ਅਸੀਂ ਛੱਡ ਸਕਦੇ ਆਪਦੀ। ਚੱਲ ਹੋ ਖੜੀ। ਲੋ ਜੀ, ਇੱਥੇ ਸਾਨੂੰ ਸਾਡੀ ਕਾਫੀ ਮਿਲ ਗਈ ਹੈ ਤੇ ਬਸ ਅਸੀਂ ਹੁਣ ਦੋਨੇ ਜਾਣੇ ਕਾਫੀ ਪੀ ਲੈਂਦੇ ਹਾਂ। ਤੇ ਚਲੋ ਜੀ, ਬਸ ਕਾਫੀ ਪੀ ਕੇ ਸਿਰ ਜਿਹਾ ਦੁਖਣੋਂ ਹਟ ਜੂਗਾ ਹਨਾ, ਤੇ ਫਿਰ ਆਪਾਂ ਦੁਬਾਰੇ ਬਸ ਘਰੇ ਚੱਲ ਜਾਂਗੇ। ਤੇ ਆਪਾਂ ਅੱਜ ਵਾਲੇ ਵਲੌਗ the we and ਇੱਥੇ ਹੀ ਕਰਦੇ। ਹੋਪ ਤੁਹਾਨੂੰ ਵਲੌਗ ਵਧੀਆ ਲੱਗੂ ਲੱਗਿਆ ਹੋਊ। ਮਿਲਦੇ ਆ ਨਵੇਂ ਵਲੌਗ ਦੇ ਨਾਲ। Bye bye.